ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, 10 ਗੁਰੂ ਸਹਿਬਾਨ ਤੇ ਗੁਰੂ ਪੰਥ ਸਮੁੱਚੀ ਮਾਨਵਤਾ ਨੂੰ ਇਹ ਸੁਨੇਹਾ ਦਿੰਦਾ ਹੈ, ਜੇ ਪੌਣ ਹੈ ਤੇ ਸਭ ਕੁਝ ਹੈ, ਜੇ ਪੌਣ ਨਹੀਂ ਤਾਂ ਕੁਝ ਵੀ ਨਹੀਂ। ਪੌਣ ਤੋਂ ਭਾਵ ਇਹ ਬੋਹੜ ਸਾਹਿਬ, ਪਿੱਪਲ ਸਾਹਿਬ, ਟਾਹਲੀ ਸਾਹਿਬ, ਜੰਡ ਸਾਹਿਬ, ਨਿੰਮ ਸਾਹਿਬ, ਤੂਤ ਸਾਹਿਬ, ਜਾਮਨੂ ਸਾਹਿਬ, ਇਹ ਜਿੰਨੇ ਦਰਖਤ ਨੇ ਸਮੁੱਚੀ ਮਾਨਵਤਾ ਨੂੰ, ਸਮੁੱਚੀ ਲੁਕਾਈ ਨੂੰ, ਜੀਵ ਜੰਤੂਆਂ ਨੂੰ, ਪਸ਼ੂ ਪੰਛੀਆਂ ਨੂੰ ਇਹ ਜੀਵਨ ਦਾਨ ਦਿੰਦੇ ਆ, ਸਾਨੂੰ ਛਾਂ ਦਿੰਦੇ ਆ, ਸਾਨੂੰ ਸਾਹ ਦਿੰਦੇ ਆ, ਸਾਨੂੰ ਫਲ ਤੇ ਫੁੱਲ ਦਿੰਦੇ ਆ, ਸਾਨੂੰ ਮੰਜਾ ਪੀੜ੍ਹਾ ਦਿੰਦੇ ਆ, ਮਰਨ ਲੱਗਿਆਂ 2.5 ਕੁਇੰਟਲ ਦਿੰਦੇ ਆ। ਔਰ ਸਮੁੱਚੀ ਸਾਡੀ ਪੰਜਾਬ ਸਰਕਾਰ ਨੇ ਵਾਤਾਵਰਣ ਬਚਾਉਣ ਲਈ ਪੂਰਾ ਟਿੱਲ ਲਾਇਆ ਹੋਇਆ ਵੀ ਅਸੀਂ ਬੂਟੇ ਵੰਡ ਰਹੇ ਹਾਂ। ਕਿੱਥੇ ਮੰਨੀਏ ਤੁਸੀਂ ਸੱਚ ਬੋਲਦੇ ਹੋ? ਇੱਕ ਬੰਨੇ ਤੁਹਾਡਾ ਜੰਗਲਾਤ ਮਹਿਕਮਾ ਤੁਸੀਂ ਬਣਾਇਆ, ਜਿਹਨੇ ਜੰਗਲ ਲਾਉਣੇ ਆ, ਜੰਗਲ ਬਚਾਉਣੇ ਆ, ਜੰਗਲਾਂ ਦੀ ਪੈਰਵਾਈ ਕਰਨੀ ਹੈ ਤਾਂ ਕਿ ਵਾਤਾਵਰਨ ਬਚਾਇਆ ਜਾ ਸਕੇ। ਇੱਥੇ ਜੰਗਲਾਤ ਮਹਿਕਮੇ ਦਾ ਬੰਦਾ ਖੜਾ ਸਾਡੇ ਕੋਲੇ, ਆਹ ਬੋਹੜ ਜਿਹੜਾ ਇਹਨੂੰ ਵਢਵਾ ਰਿਹਾ ਹੈ। ਅਸੀਂ ਅੰਮ੍ਰਿਤਸਰ ਸਾਹਿਬ ਰਣਜੀਤ ਐਵਨਿਊ ਖੰਨਾ ਪੇਪਰ ਮਿੱਲ ਦੇ ਸਾਹਮਣੇ ਖੜੇ ਆ। ਆਹ ਬੋਹੜ ਲਾ ਕੇ ਐਡਾ ਵੱਡਾ ਪਾਲਣਾ, ਇਹਨੂੰ ਕਿੰਨੇ ਸਾਲ ਲੱਗਦੇ? ਤੁਸੀਂ ਮਿੰਟ ਲਾ ਕੇ ਆਹ ਕੁਹਾੜਾ ਫੇਰਤਾ ਜੀ, ਇੱਥੇ ਲਿਆ ਕੇ ਇਹਨੂੰ ਵੱਢਣ ਡਏ ਹੋ ਤੁਸੀਂ। ਇੱਕ ਬੰਨੇ ਪੌਣ ਗੁਰੂ ਦੀ ਗੱਲ ਕਰਦੇ ਹੋ, ਬੂਟੇ ਲਾਉਣ ਦੀ ਗੱਲ ਕਰ ਰਹੇ ਹੋ, ਦੂਜੇ ਬੰਨੇ ਕੋਈ ਦਰਖਤ ਤੁਸੀਂ ਛੱਡ ਹੀ ਨਹੀਂ ਰਹੇ ਯਾਰ। ਜਿਹੜਾ ਦਰਖਤ ਤੁਹਾਨੂੰ ਵੱਡਾ ਵਿਖਦਾ ਹੈ, ਉੱਥੇ ਭ੍ਰਿਸ਼ਟ ਅਫਸਰ, ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਸਰਕਾਰਾਂ ਇਹ ਨਾਲ ਰਲੀਆਂ ਹੋਈਆਂ ਆ। ਤੇ ਅਸੀਂ ਮਾਨ ਸਾਹਿਬ, ਆ ਮਾੜਾ ਮੋਟਾ ਆ ਜੜ੍ਹਾਂ ਨੂੰ ਜਿਹੜਾ ਕੁਹਾੜਾ ਫਿਰ ਰਿਹਾ ਨਾ, ਇਹ ਮਤਾ ਸੋਚਿਓ ਇਹ ਪੰਜਾਬ ਦੇ ਵਾਤਾਵਰਨ ਨੂੰ ਫਿਰ ਰਿਹਾ। ਇਹ ਤੁਹਾਡੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਵੱਢੀਆਂ ਜਾਣਗੀਆਂ ਜੇ ਤੁਸੀਂ ਬੰਦੇ ਦੇ ਪੁੱਤ ਨਾ ਬਣੇ। ਇੱਕ ਬੰਨੇ ਤੁਸੀਂ ਉਧਰ ਢੰਡੋਰਾ ਪਿੱਟਦੇ ਹੋ, ਇਹਨਾਂ ਤੇ ਕਾਰਵਾਈ ਕੌਣ ਕਰੂ? ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਲੱਖਾਂ ਰੋਜ਼ ਬੂਟੇ ਵੰਡ ਰਹੇ ਹਾਂ, ਲਾ ਰਹੇ ਹਾਂ, ਸੰਸਥਾਵਾਂ ਲੱਗੀਆਂ ਹੋਈਆਂ ਨੇ। ਤੁਸੀਂ ਕਹਿ ਰਹੇ ਹੋ ਸਾਡੇ ਤੋਂ ਫ੍ਰੀ ਬੂਟੇ ਲੈ ਕੇ ਲਾਓ, ਕਾਹਦੇ ਲਈ ਲਾਈਏ? ਆਹ ਤੁਹਾਡੀ ਚੋਰ ਬਜ਼ਾਰੀ ਵਾਸਤੇ ਕਿ ਤੁਸੀਂ ਪੈਪ ਪਾਉਣੀ ਹੈ, ਸੱਜੇ ਖੱਬੇ ਪਾ ਲਓ ਯਾਰ, ਬੋਹੜ ਵੱਢ ਕੇ ਪਾਉਣੀ ਹੈ, ਤੁਹਾਨੂੰ ਇਹੀ ਰਾਹ ਲੱਭਦਾ, ਇਹੀ ਕੁਝ ਦਿਸਦਾ। ਅਮਰੀਕਾ, ਕੈਨੇਡਾ, ਅਸੀਂ ਸਾਰੇ ਥਾਵਾਂ ਤੇ ਜਾ ਕੇ ਆਉਨੇ, ਅਗਲੇ ਸੜਕਾਂ ਘੁਮਾ ਦਿੰਦੇ ਆ ਯਾਰ। ਤੁਸੀਂ ਐਡੇ ਐਡੇ ਪਲੇ ਹੋਏ ਬੋਹੜ, ਜੇ ਬੋਹੜ ਵੱਢ ਦਿੱਤੇ, ਪਿੱਪਲ ਵੱਢ ਦਿੱਤੇ, ਟਾਹਲੀਆਂ ਵੱਢ ਦਿੱਤੀਆਂ, ਕਿੱਥੋਂ ਤੁਸੀਂ ਵਾਤਾਵਰਨ ਨੂੰ ਸਾਂਭ ਲੋਗੇ? ਇਸ ਲਈ ਤੁਹਾਨੂੰ ਵਾਰ-ਵਾਰ ਹੋਕਾ ਦਿੰਦੇ ਆ, ਇਹ ਆ ਜਿਹੜੀ ਚੋਰ ਬਜ਼ਾਰੀ, ਇਹਨੂੰ ਬੰਦ ਕਰੋ। ਉਧਰ ਨਹਿਰ ਤੇ ਵੀ ਬੜਾ ਗਦਰ ਮਚਾਇਆ ਹੋਇਆ ਸੀਗਾ, ਇਹ ਗੱਲ ਠੀਕ ਨਹੀਂ, ਨਹੀਂ ਤੇ ਇਹਦੇ ਲਈ ਸਾਨੂੰ ਤੁਹਾਡੇ ਖਿਲਾਫ ਵੱਡਾ ਸੰਘਰਸ਼ ਵਿੱਢਣਾ ਪਊ। ਫਿਰ ਨਾ ਕਹਿ ਦਿਓ ਸਾਡੇ ਖਿਲਾਫ ਬੋਲਦੇ ਆ। ਅਸੀਂ ਚੇਤਾਵਨੀ ਦੇ ਰਹੇ ਆ, ਸੁਚੇਤ ਕਰ ਰਹੇ ਆ ਵੀ ਆਪਣੇ ਇਹਨਾਂ ਭ੍ਰਿਸ਼ਟ ਅਫਸਰਾਂ ਨੂੰ ਰੋਕ ਲਓ, ਜਿਹੜੇ ਨਜਾਇਜ਼ ਤੌਰ ਤੇ ਆਹ ਜਿਹੜੇ ਦਰਖਤ ਸਾਡੇ ਪਲੇ ਹੋਏ ਆ, ਇਹਨਾਂ ਨੂੰ ਜਦੋਂ ਕੁਹਾੜਾ ਵੱਜਦਾ, ਸਾਡੇ ਦਿਲਾਂ ਤੇ ਵੱਜਦਾ। ਪੰਜਾਬ ਹੈ, ਪੰਜਾਬ ਦਾ ਬੇੜਾ ਗਰਕ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।